ਅੱਜ ਪੰਜਾਬ ਵਿਧਾਨ ਸਭਾ ਦਾ 3 ਦਿਨਾਂ ਮੌਨਸੂਨ اجلاس ਸ਼ੁਰੂ ਹੋਇਆ। ਪਹਿਲਾ ਦਿਨ ਤਾਂ ਸ਼ਰਧਾਂਜਲੀਆਂ ਦੇ ਵਿੱਚ ਨਿਕਲ ਜਾਣਾ। ਬਚੇ 2 ਦਿਨ। ਮੇਰਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੰਜਾਬ ਸਰਕਾਰ ਨੂੰ ਆਮ ਆਦਮੀ ਪਾਰਟੀ ਨੂੰ ਸਪੀਕਰ ਸੰਧਵਾ ਸਾਹਿਬ ਨੂੰ ਇਹ ਸਵਾਲ ਹੈ ਕਿ ਕੀ ਪੰਜਾਬ ਦੇ ਮਸਲੇ 2 ਦਿਨਾਂ ਦੇ ਵਿੱਚ ਵਿਚਾਰੇ ਜਾ ਸਕਦੇ ਨੇ? ਕਿਉਂਕਿ ਮਸਲੇ ਤਾਂ ਸਾਡੇ ਸਾਹਮਣੇ ਬਹੁਤ ਗੰਭੀਰ ਖੜੇ ਨੇ। ਮਸਲਾ ਐਨਐਚਆਈ ਦੇ ਪ੍ਰੋਜੈਕਟਾਂ ਦਾ ਪੰਜਾਬ ਦੇ ਵਿੱਚੋਂ ਬਾਹਰ ਜਾਣਾ, ਲਾਅ ਐਂਡ ਆਰਡਰ ਦੀ ਵਿਗੜਦੀ ਸਥਿਤੀ ਪੰਜਾਬ ਦੇ ਸਿਰ ਤੇ ਚੜ ਰਹੀ ਕਰਜ਼ੇ ਦੀ ਪੰਡ ਨਸ਼ੇ ਦਾ ਪਰਕੋਪ ਕਿਸਾਨ ਜਥੇਬੰਦੀਆਂ ਹੋਣ ਮੁਲਾਜ਼ਮ ਜਥੇਬੰਦੀਆਂ ਸਾਰੀਆਂ ਸੜਕਾਂ ਤੇ ਬੈਠੀਆਂ ਨੇ ਦੋ ਦਿਨ ਦਾ اجلاس ਆਰਾਮ ਆਦਮੀ ਪਾਰਟੀ ਦਾ ਸਰਕਾਰ ਚੋਂਣ ਤੋਂ ਪਹਿਲਾਂ ਮੰਗ ਕਰਦੀ ਹੁੰਦੀ ਸੀ ਕਿ ਘੱਟੋ ਘੱਟ ਇੱਕ ਮਹੀਨੇ ਦਾ اجلاس ਬੁਲਾਇਆ ਜਾ ਸਕੇ ਤਾਂ ਜੋ ਪੰਜਾਬ ਦੀ ਇਹ ਜਿਹੜੀ ਸਭ ਤੋਂ ਵੱਡੀ ਪੰਚਾਇਤ ਹੈ ਇਹਦੇ ਚ ਪੰਜਾਬੀਆਂ ਦੇ ਮਸਲੇ ਵਿਚਾਰੇ ਜਾ ਸਕਣ ਚਲੋ ਵਿਰੋਧੀ ਐਮਐਲਏ ਨੂੰ ਵੀ ਛੱਡ ਦਿਓ ਕਾਂਗਰਸ ਨੂੰ ਵੀ ਛੱਡ ਦਿਓ ਅਕਾਲੀ ਦਲ ਨੂੰ ਵੀ ਛੱਡ ਦਿਓ ਮੈਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਪੁੱਛਦਾ ਕਿ ਤੁਸੀਂ 92 ਹੋ ਕਿ ਦੋ ਦਿਨਾਂ ਚ 92 ਐਮ ਐਲ ਏ ਜਿਹੜੇ ਆਪਣੇ ਹਲਕੇ ਦੇ ਲੋਕਾਂ ਦੇ ਨੁਮਾਇੰਦੇ ਨੇ ਕਿ ਆਪਣੇ ਹਲਕੇ ਦੀਆਂ ਮੁਸ਼ਕਲਾਂ ਕਿ ਆਪਣੇ ਹਲਕੇ ਦੀਆਂ ਮੰਗਾਂ ਤੁਸੀਂ ਵਿਧਾਨ ਸਭਾ ਚ ਦੋ ਦਿਨਾਂ ਚ ਰੱਖ ਸਕਦੇ ਹੋ ਕੀ ਇਹ ਤੁਹਾਡੇ ਹਲਕੇ ਦੇ ਵੋਟਰਾਂ ਦੇ ਨਾਲ ਧੋਖਾ ਨਹੀਂ ਇਹ ਮੁੱਖ ਮੰਤਰੀ ਸਾਹਿਬ ਤੁਹਾਨੂੰ ਜਵਾਬ ਦੇਣਾ ਪੈਣਾ ਕਿਉਂਕਿ ਅੱਜ ਜਿਸ ਤਰੀਕੇ ਦੀ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਦੀ ਹੈ ਐਵੇਂ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕ ਮੁੱਦਿਆਂ ਤੋਂ ਭੱਜਣਾ ਚਾਹੁੰਦੀ ਹੈ ਲੋਕਾਂ ਦੀਆਂ ਗੱਲਾਂ ਦਾ ਤੁਸੀਂ ਜਵਾਬ ਨਹੀਂ ਦੇਣਾ ਚਾਹੁੰਦੇ ਤਾਂ ਹੀ ਦੋ ਦੋ ਦਿਨ ਦੇ ਇਜਲਾਸ ਬਲਾਕ ਦੋ ਦਿਨ ਚ ਵੀ ਰੌਲਾ ਰੱਪਾ ਪੈਣਾ ਪੰਜਾਬੀਆਂ ਦੇ ਪੱਲੇ ਇਸ ਇਜਲਾਸ ਤੋਂ ਕੀ ਪੈਣਾ ਇਹਦਾ ਕੀ ਸਿੱਟਾ ਨਿਕਲਣਾ ਹੈ ਇਹ ਲੋਕ ਅੱਜ ਤੁਹਾਡੇ ਵੱਲ ਦੇਖ ਰਹੇ ਨੇ ਇਹ ਕੋਝੇ ਮਜ਼ਾਕ ਬੰਦ ਕਰੋ ਜਿਹੜੀਆਂ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੇ ਉਹਨਾਂ ਦੀ ਕਦਰ ਕਰੋ ਤੇ ਇਹ ਜਿਹੜਾ ਇਜਲਾਸ ਹੈ ਇਹ ਘੱਟੋ ਘੱਟ 15 ਤੋਂ 20 ਦਿਨ ਦਾ ਹੋਵੇ ਤਾਜੋ 117 ਐਮਐਲਏ ਜਿਹੜੇ ਆਪਣੇ ਲੋਕਾਂ ਦੀਆਂ ਮੰਗਾਂ ਲੈ ਕੇ ਵਿਧਾਨ ਸਭਾ ਦੇ ਵਿੱਚ ਪਹੁੰਚੇ ਨੇ ਉਹ ਘਟੋ ਘਟ ਆਪਣੇ ਹਲਕੇ ਦੀਆਂ ਆਪਣੇ ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰ ਸਕ